ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੋਦਲੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਐਚ ਐਫ ਗੱਭਣ ਵੈੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਆ ਉਹ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਪਿੰਡ ਗੁਰਵਿੰਦਰ ਸਿੰਘ, ਪਿੰਡ ਮੋਤਲੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਵੀਰੇ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਹੱਤਰ ਸਤਵੰਜਾ ਦੋ ਸੌ ਨੱਬੇ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਸਤਵੰਜਾ ਦੋ ਸੌ ਨੱਬੇ।
ਸਤਵੰਜਾ ਦੋ ਸੌ ਨੱਬੇ ਜੀ। ਹਾਂਜੀ।
ਠੀਕ ਹੈ। ਇਹ ਗਾਂ ਫਿਰ ਆਪਣੇ ਘਰ ਦੀ ਹੈ ਵੀਰ ਜੀ?
ਘਰ ਦੀ ਗਾਂ ਜੀ।
ਠੀਕ ਹੈ। ਕਿੰਨਵਾਂ ਸੂਆ ਸੂਣਾ ਇਹਨੇ?
ਤੀਜਾ ਸੂਆ ਸੂਣਾ ਜੀ ਇਹਨੇ।
ਤੀਜੇ ਸੂਣਾ।
ਹਾਂਜੀ।
ਤੇ ਦੂਜੇ ਸੂਏ ਤੁਹਾਡੇ ਕੋਲੇ ਪੀਕ ਲੈਵਲ ਤੇ ਇਹਨੇ ਕਿੰਨਾ ਕੁ ਦੁੱਧ ਕੱਢਿਆ?
ਇਹਨੇ ਤੇਈ ਚੌਵੀ ਲੀਟਰ ਦੁੱਧ ਦਿੱਤਾ ਜੀ।
ਐਤਕੀ ਕੀ ਉਮੀਦ ਕਰਦੇ ਹੋ?
ਐਤਕੀ ਬਾਈ ਤੇਈ ਚੌਵੀ ਪਲੱਸ ਹੀ ਕੱਢੂਗੀ।
ਤੇਈ ਚੌਵੀ ਪਲੱਸ।
ਹਾਂਜੀ।
ਠੀਕ ਹੈ। ਤੇ ਬਾਈ ਕਿੰਨੇ ਕੁ ਦਿਨ ਲੈ ਜੂਗੀ ਤੁਹਾਡੇ ਅੰਦਾਜ਼ੇ ਨਾਲ?
ਦਿਨ ਬਾਈ ਅੱਠ ਕੁ ਦਿਨ ਲੈ ਜੂਗੀ, ਸੱਤ ਅੱਠ ਦਿਨ ਹੀ।
ਅੱਠ ਦਿਨ ਤਾਂ ਮਤਲਬ ਲਿਖਤੀ ਰੂਪ 'ਚ ਹੀ ਪਏ ਆ।
ਹਾਂਜੀ।
ਤੇ ਕੋਈ ਦੋ ਚਾਰ ਦਿਨਾਂ ਵੱਧ ਵੀ ਲੈ ਸਕਦਾ?
ਵੱਧ ਘੱਟ ਵੀ ਹੋ ਸਕਦਾ।
ਠੀਕ ਹੈ। ਲਓ ਵੀ ਮਿੱਤਰੋ, ਗਾਂ ਦਾ ਕੱਦ ਕਾਠ ਬਹੁਤ ਆ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਪਿਓਰ ਐਚ ਐਫ ਬਰੀਡ ਦੇ ਵਿੱਚ ਪੈਂਦੀ ਆ। ਥਣ ਹਵਾਨਾ ਬਹੁਤ ਜ਼ਿਆਦਾ ਚੰਗਾ। ਨੇੜੇ ਹੋ ਕੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਦਿਖਾਉਣੇ ਆ।
ਖੋਲ ਕੇ ਅੱਛਾ ਜੀ।
ਦੇਖ ਸਕਦੇ ਆ, ਨਹੀਂ ਖੋਲਣਾ ਜੀ। ਹਾਂ, ਹਵਾਨੇ ਦੇ ਉੱਤੇ ਨਾੜਾਂ ਦਾ ਤੁਸੀਂ ਦੇਖ ਸਕਦੇ ਹੋ ਆਕਾਰ ਵੈਸੇ ਦਿਸ ਰਿਹਾ ਆਮ ਹੀ, ਤੇ ਥਣ ਗੁਲਾਬੀ ਰੰਗ ਦੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਵਿਖਾਵਾਂਗੇ, ਉਦੋਂ ਬਾਅਦ ਤੋੜ ਕੇ ਵੀ ਦਿਖਾਵਾਂਗੇ। ਦੇਖ ਸਕਦੇ ਹੋ ਹਵਾਨਾ ਦੋਸਤੋ, ਅਜੇ ਢਿੱਲ ਬਹੁਤ ਪਈ ਆ, ਇਹਨੇ ਭਰਨਾ ਹੈ। ਉਸ ਢੰਗ ਨਾਲ ਤੁਸੀਂ ਦੇਖ ਲਿਓ, ਹਜੇ ਦਸ ਦਿਨ ਗਾਂ ਮੌਜ ਨਾਲ ਹੀ ਲੈ ਜੂਗੀ। ਵਿਰਲ ਚੰਗੀ ਆ ਥਣਾਂ ਦੇ ਵਿੱਚ ਤੇ ਮੁੱਠੀ ਦੀ ਚੁਆਈ ਵਾਲਾ ਥਣ ਆ ਦੋਸਤੋ। ਮਿਲਕ ਵੇਨ ਇੱਧਰ ਵੀ ਬਹੁਤ ਚੰਗੀ ਆ, ਕੱਦ ਕਾਠ ਬੜਾ ਤੇ ਰਾਜੀ ਪਲੀ ਵੀ ਠੀਕ ਆ। ਤੋਰ ਕੇ ਬਾਈ ਜੀ ਵਿਖਾ ਦਿਓ।
ਤੋਰ।
ਚਲੋ ਲਓ ਵੀ ਮਿੱਤਰੋ, ਜੱਜਮੈਂਟ ਕਰ ਲਿਓ, ਬਹੁਤ ਚੰਗੇ ਕੱਦ ਕਾਠ ਵਾਲੀ ਆ। ਹਵਾਨਾ ਸਾਫ ਸੁਥਰਾ, ਬਿਲਕੁਲ ਪੱਧਰ ਹਵਾਨੇ ਦੀ ਆ।
ਬੰਦ ਹੀ ਹੈ ਕਿ ਦੁਬਾਰੇ ਫਿਰ
ਹੋਰ ਤੋਰੋ ਬਾਈ, ਲੰਮੀ ਤੋਰੋ, ਤੋਰ ਕੇ ਥੋੜੋ ਥੋੜੀ ਤੇਜ਼ ਤੁਰਦੀ, ਹੌਲੀ ਤੋਰੋ ਵੀਰੇ।
ਬਹੁਤ ਵੱਡੇ ਕੱਦ ਕਾਠ ਦੀ ਹੈ ਦੋਸਤੋ। ਲੈ ਆਓ, ਲਓ ਵੀ ਮਿੱਤਰੋ, ਚੰਗੀ ਤਰ੍ਹਾਂ ਤੁਹਾਨੂੰ ਤੋੜ ਕੇ ਦਿਖਾਤਾ। ਹਵਾਨੇ ਦੇ ਉੱਤੇ ਨਾੜਾਂ ਦੋਸਤੋ ਬਹੁਤ ਉੱਭਰੀਆਂ ਹੋਈਆਂ ਤੇ ਸਾਫ ਸੁਥਰ ਤੇ ਪੱਧਰ ਹਵਾਨਾ। ਪਿਛਲੇ ਪਾਸੇ ਤੋਂ ਤੁਹਾਨੂੰ ਚੰਗੀ ਤਰ੍ਹਾਂ ਜੱਜਮੈਂਟ ਕਰਾਤੀ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਫਿਰ ਇਹਦਾ?
ਮੁੱਲ ਬਾਈ ਫੋਨ ਤੇ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਜਾਇਜ਼ ਮੁੱਲ ਹੋਊਗਾ ਫੋਨ ਤੇ ਬਾਈ ਜੀ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਫੋਨ ਤੇ ਬਾਈ ਜੀ ਮੁੱਲ ਦੱਸ ਦੇਣਗੇ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।